ਲੋ ਜੀ, ਪਿੰਡ ਭਾਦਸੋਂ ਦੇ ਨੌਜਵਾਨ ਗੁਰਪ੍ਰੀਤ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਕਿ ਗੁਰਪ੍ਰੀਤ ਪਿਛਲੇ 1.5 ਸਾਲ ਤੋਂ ਪਾਕਿਸਤਾਨ ਦੇ ਲਈ ਜਸੂਸੀ ਕਰਦਾ ਆ ਰਿਹਾ ਤੇ ਵੱਖ-ਵੱਖ ਮਿਲਟਰੀ ਸਟੇਸ਼ਨਾਂ ਦੀ ਜਾਣਕਾਰੀ ਜਸੂਸੀ ਕਰਕੇ ਉਹ ਪਾਕਿਸਤਾਨ ਨੂੰ ਦਿੰਦਾ ਸੀ। ਤੇ ਦੱਸਿਆ ਜਾ ਰਿਹਾ ਕਿ ਇਸ ਗੁਰਪ੍ਰੀਤ ਨਾਂ ਦੇ ਵਿਅਕਤੀ ਕੋਲੋਂ, ਜਿਹਦੀ ਉਮਰ 35 ਸਾਲ ਦੱਸੀ ਜਾ ਰਹੀ ਆ, ਉਹਦੇ ਕੋਲੋਂ ਵੱਖ-ਵੱਖ ਕੰਪਨੀਆਂ ਦੇ ਚਾਰ ਮੋਬਾਈਲ ਮਿਲੇ ਨੇ। ਦੂਸਰੇ ਪਾਸੇ ਜਿਹੜਾ ਇਹ ਗੁਰਪ੍ਰੀਤ ਦਾ ਪਰਿਵਾਰ ਆ, ਉਹਨਾਂ ਦਾ ਕਹਿਣਾ ਕਿ ਜਿਹੜੇ ਇਹ ਸਾਡੇ ਮੁੰਡੇ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ, ਇਹ ਸਾਰੇ ਝੂਠੇ ਇਲਜ਼ਾਮ ਨੇ। ਸਾਡਾ ਜਿਹੜਾ ਮੁੰਡਾ ਗੁਰਪ੍ਰੀਤ ਆ, ਉਹ ਨੈਣਾ ਦੇਵੀ ਗਿਆ ਹੋਇਆ ਸੀ। ਜਦੋਂ ਉਹ ਵਾਪਸ ਆਇਆ ਤਾਂ ਆਉਂਦੇ ਨੂੰ ਹੀ ਪੁਲਿਸ ਨੇ ਚੁੱਕ ਲਿਆ ਤੇ ਉਹਨਾਂ ਦਾ ਕਹਿਣਾ ਕਿ ਗੁਰਪ੍ਰੀਤ ਨੇ ਕੋਈ ਲੋਨ ਲਿਆ ਸੀ, ਜਿਹਦੇ ਕਰਕੇ ਉਹਦੇ ਮੋਬਾਈਲ ਦੇ ਉੱਪਰ ਕੋਈ OTP ਆਇਆ ਸੀ, ਤਾਂ OTP ਤੋਂ ਸ਼ਾਇਦ ਕਿਸੇ ਨੇ ਉਸ ਦੇ WhatsApp ਦਾ ਜਾਂ ਮੋਬਾਈਲ ਫੋਨ ਦਾ ਗਲਤ ਇਸਤੇਮਾਲ ਕੀਤਾ ਹੋ ਸਕਦਾ। ਸਾਡਾ ਪੁੱਤ ਜਿਹੜਾ ਇਹ ਪਾਕਿਸਤਾਨ ਵਾਸਤੇ ਜਸੂਸੀ ਨਹੀਂ ਸੀ ਕਰਦਾ। ਮਾਮਲੇ ਦੀ ਅਸਲ ਹਕੀਕਤ ਕੀ ਆ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਵੇਗੀ ਕਿ ਆਖਰ ਇਹ ਪੂਰਾ ਮਾਮਲਾ ਹੈ ਕੀ, ਇਸ ਮਾਮਲੇ ਵਿੱਚ ਕੀ ਕੀ ਸੱਚਾਈ ਆ। ਫਿਲਹਾਲ ਇਸ ਮੌਕੇ ਜੋ ਕੁਝ ਪੁਲਿਸ ਦਾ ਕਹਿਣਾ ਤੇ ਜੋ ਕੁਝ ਉਸ ਗੁਰਪ੍ਰੀਤ ਦੇ ਪਰਿਵਾਰ ਦਾ ਕਹਿਣਾ, ਉਹ ਤੁਹਾਨੂੰ ਸੁਣਾਉਂਦੇ ਆ। ਅਵਤਾਰ ਚੰਦ ਧਰਮਸੋਤ ਨੇ ਜੋ ਗਰਾਊਂਡ ਰਿਪੋਰਟ ਕੀਤੀ ਆ, ਪਰਿਵਾਰ ਨਾਲ ਤੇ ਪੁਲਿਸ ਨਾਲ ਗੱਲਬਾਤ ਕੀਤੀ ਆ, ਉਹ ਸਾਰੀ ਗੱਲਬਾਤ ਸੁਣੋ।
ਕੀ ਹੋਇਆ ਸੀਗਾ? ਗੁਰਪ੍ਰੀਤ ਨੂੰ ਕੌਣ ਲੈ ਕੇ
ਇੱਕ ਮਿੰਟ ਮਾਤਾ ਜੀ।
ਜੀ, ਮੈਨੂੰ ਕੋਈ ਪਤਾ ਨਹੀਂ, ਮੈਂ ਦਿਹਾੜੀ ਗਈ ਹੋਈ ਸੀ। ਮੈਂ ਦਿਹਾੜੀ ਗਈ, ਮੈਨੂੰ ਫੋਨ ਕੀਤਾ, ਕਹਿੰਦਾ ਜੀ ਰਾਜ ਮੈਂ ਘਰਾਂ ਆ ਗਿਆ ਤੇ ਮੈਂ ਨੈਣਾ ਦੇਵੀ ਜਾ ਕੇ ਆਇਆ, ਮੈਂ ਹੁਣ ਸੌਣ ਲੱਗਿਆ ਏ, ਜੇ ਕੋਈ ਫੋਨ ਆਊਗਾ ਤਾਂ ਬੇਟਾ ਚੱਕ ਲਊਗਾ। ਬੇਟਾ ਮੇਰਾ ਘਰਾਂ ਹੀ ਸੀ ਜੀ। ਥੋੜੀ ਕੁ ਦੇਰ ਮਗਰੋਂ ਹਲੇ ਉਹਨਾਂ ਨੇ ਫੋਨ ਕੱਟਿਆ ਹੀ ਹੈ ਜੀ, ਜਦੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ, ਕਹਿੰਦਾ ਮੰਮੀ ਡੈਡੀ ਨੂੰ ਪੁਲਿਸ ਲੈ ਗਈ ਚੱਕ ਕੇ। ਜੀ ਅਸੀਂ ਜਦੀ ਉਹ ਮਗਰੇ ਗਏ ਤੇ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਐ ਤਾਂ ਦੱਸੋ ਤੁਸੀਂ ਲੈ ਕੇ ਕਿਹੜੇ ਜ਼ੁਲਮ 'ਚ ਗਏ ਹੋ, ਵੀ ਸਾਨੂੰ ਕੋਈ ਰਾਹ ਪਾਓ। ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਸੀਂ ਲੈ ਕੇ ਜ਼ਰੂਰ ਆਏ ਹਾਂ, ਪਰ ਲੈ ਕੇ ਉਹਨੂੰ ਪਟਿਆਲੇ ਪੁਲਿਸ ਵਗ ਗਈ, ਵੀ ਪਟਿਆਲੇ ਸੀਬੀ ਵਾਲੇ ਲੈ ਗਏ। ਅਸੀਂ ਕਿਹਾ ਵੀ ਐਂ ਤਾਂ ਹੋ ਨਹੀਂ ਸਕਦਾ, ਸਾਨੂੰ ਕੁਛ ਤਾਂ ਦੱਸੋ ਵੀ ਕੋਈ ਗੱਲਬਾਤ, ਕੋਈ ਵੀ ਕੋਈ ਲੜਾਈ, ਕੋਈ ਕੁਛ। ਉਹ ਕਹਿੰਦੇ ਸਾਨੂੰ ਸਾਫ਼ ਮੁੱਕਰ ਗਏ, ਸਾਨੂੰ ਕੁਝ ਵੀ ਨਹੀਂ ਪਤਾ।
ਇਹ ਤੁਹਾਡੀ ਕਿਹੜੇ ਪੁਲਿਸ ਨਾਲ ਗੱਲ ਹੋਈ ਸੀ?
ਹਾਂਜੀ, ਜਿਹੜੀ ਭਾਦਸੋਂ ਪੁਲਿਸ ਨਾਲ ਜੀ।
ਇਹ ਕਿਹੜੀ? ਇਹ ਭਾਦਸੋਂ?
ਉਹ ਕਹਿੰਦੇ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ, ਇਹ ਤਾਂ ਸੀਬੀ ਵਾਲਿਆਂ ਨੂੰ ਪਤਾ। ਅਸੀਂ ਕਿਹਾ ਸੀਬੀ ਵਾਲੇ ਵੀ ਕਿਸੇ ਆਧਾਰ ਤੇ ਹੀ ਕਿਸੇ ਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ। ਉਹ ਕਹਿੰਦੇ ਤੁਸੀਂ 1.5 ਘੰਟਾ ਵੇਟ ਕਰੋ, ਤੁਹਾਨੂੰ ਦੱਸਾਂਗੇ।
ਅੱਛਾ, ਫੇਰ ਕੀ ਦੱਸਿਆ?
1.5 ਘੰਟਾ ਵੀ ਬੈਠ ਗਏ, ਫੇਰ ਅਸੀਂ 2-3 ਘੰਟੇ ਫੇਰ ਬੈਠ ਗਏ, ਸਾਨੂੰ ਕੋਈ ਰਾਹ ਨਹੀਂ ਪਾਇਆ। ਉਹ ਸਿਰਫ ਐਂ ਹੀ ਕਹੀ ਗਏ, ਇੱਕ ਸਿਮ ਯੂਜ਼ ਕਰਦਾ ਤੀ, ਉਹ ਸਿਮ ਉੱਥੇ ਤੀ। ਅਸੀਂ ਕਿਹਾ ਵੀ ਹਰ ਟਾਈਮ ਉਹ ਸਾਡੇ ਕੋਲ ਰਹਿੰਦਾ ਤੀ, ਵੀ ਐ ਜੀ ਸਾਨੂੰ ਵੀ ਕੋਈ ਗੱਲ ਪਤਾ ਲੱਗੂ, ਘਰ 'ਚ ਪਤਾ ਹੀ ਲੱਗਦੀ ਆ ਜੀ।
ਉਹ ਸਿਮ, ਕਿਹੜੇ ਸਿਮ ਦੀ ਗੱਲ ਕਰ ਰਹੇ ਹੋ? ਉਹ ਸਿਮ ਕਿੱਥੇ ਸੀ, ਕੁਛ ਦੱਸਿਆ?
ਉਹ BSNL ਦਾ ਸਿਮ ਦੱਸ ਰਹੇ ਨੇ ਵੀ ਉਹ ਸਿਮ ਤੀ, ਵੀ ਜਾਂ ਤਾਂ ਇੱਕ ਤਾਂ ਹੀ ਇਹਨੂੰ 3 ਮਹੀਨੇ ਪਹਿਲਾਂ ਕਿਸੇ ਦੀ OTP ਆਈ ਸੀ, ਕਿਸੇ ਨੇ ਫੋਨ ਕੀਤਾ ਵੀ ਤੇਰਾ ਲੋਨ ਬਣ ਰਿਹਾ। ਇਹਨਾਂ ਨੇ ਉਹ ਸਾਰੀਆਂ OTP ਦਿੱਤੀਆਂ ਉਹਨਾਂ ਨੂੰ, ਜਾਂ ਤਾਂ ਜੀ ਉਹਦਾ ਉਹ WhatsApp hang ਕਰਕੇ ਕਿਸੇ ਨੇ ਇਹਦੇ ਨਾਲ ਪ੍ਰੈਂਕ ਕੀਤਾ।
ਅਸੀਂ ਤਾਂ ਜੀ ਇੰਨਾ ਭਰੋਸਾ ਕਰਦੇ ਹਾਂ ਵੀ ਉਹ ਇੰਨੇ ਜੋਗਾ ਹੈ ਨਹੀਂ ਵੀ ਜਿੰਨਾ ਜੋਗਾ ਉਹਨਾਂ ਨੇ ਕਹਿਤਾ ਵੀ ਐਂ ਗੱਲ ਆ ਬਾਹ ਗੱਲ। ਜੇ ਇਹਦਾ WhatsApp hang ਹੋਇਆ, WhatsApp ਤੋਂ ਇਹਦੇ ਸਾਰੀਆਂ OTPਆਂ ਚੱਕੀਆਂ ਗਈਆਂ, ਉਹ ਗੱਲਬਾਤ ਹੋ ਸਕਦੀ ਜੀ, ਹੋਰ ਕੋਈ ਗੱਲਬਾਤ ਨਹੀਂ।
ਘਰੇ ਰਹਿਣ ਸਹਿਣ ਕਿੱਦਾਂ ਸੀ? ਕਿਤੇ ਫੋਨ ਤੇ ਜ਼ਿਆਦਾ ਫੋਨ ਤੇ ਗੱਲਾਂ ਕਰਦੇ?
ਨਾ ਜੀ, ਇੰਨਾ ਕੋਈ ਫੋਨ ਨਹੀਂ, ਜੇ ਫੋਨ ਦੇਖਣਾ ਤਾਂ ਅਸੀਂ ਕੋਲ ਹੁੰਦੇ ਸੀ, ਸਾਰਾ ਟੱਬਰ, ਦੋ ਮੇਰਾ ਬੇਟਾ ਬੇਟੀ ਮੈਂ ਹੁੰਦੀ ਸੀ, ਹੋਰ ਤਾਂ ਕੋਈ ਗੱਲਬਾਤ ਫੋਨ ਚਲਾਉਂਦਾ ਹੀ ਸੀ।
ਤੁਹਾਡੇ ਨਾਲ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਕੋਈ ਏਦਾਂ ਦਾ?
ਨਾ ਜੀ, ਮੇਰੇ ਨਾਲ ਕਦੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਉਹ ਤਾਂ ਜੀ ਕੁੱਤੇ ਦੇ ਸੋਟੀ ਮਾਰਨ ਲੱਗਿਆ 10 ਵਾਰ ਡਰਦਾ ਵੀ ਮੈਂ ਕਿਵੇਂ ਮਾਰਾਂ ਜੀ, ਇਹੋ ਜਿਹਾ ਕੋਈ ਨਹੀਂ ਹੈਗਾ। ਇੰਨਾ ਅਸੀਂ ਯਕੀਨ ਰੱਖਦੇ ਹਾਂ ਜੀ ਉਹ 'ਤੇ।
ਜਦੋਂ ਤੁਸੀਂ ਕੱਲ ਜਦੋਂ ਪੁਲਿਸ ਲੈ ਕੇ ਗਈ ਹੈ, ਜਦੋਂ ਤੁਸੀਂ ਕੰਮ ਤੇ ਸੀ, ਉਸ ਤੋਂ ਬਾਅਦ ਆ ਕੇ ਤੁਸੀਂ ਘਰੇ ਕੀ ਦੇਖਿਆ?
ਮੈਂ ਇੱਥੇ ਘਰਾਂ ਦੇਖਿਆ ਜੀ, ਮੇਰੇ ਬੈੱਡ ਵੀ ਫੋਲੇ ਪਏ ਸੀ, ਮੇਰਾ ਦਰਾਜ ਵੀ ਉੱਧਰ, ਮੇਰੀ ਦਰਾਣੀ ਦੀ ਸਕੂਟਰੀ ਵੀ, ਉਹਦੇ ਵੀ ਸਾਰੇ ਦਰਾਜ ਦਰੂਜ ਫੋਲੇ ਗਏ ਸੀ। ਉਸੇ ਟਾਈਮ ਜੀ ਮੈਂ ਆਪਣੇ ਕਹਿੰਦੇ ਆ ਕੱਪੜੇ ਬਦਲ ਕੇ ਆਪਣੇ ਬੇਟੇ ਨਾਲ ਭਾਦਸੋਂ ਵਗ ਗਈ। ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸੋ। ਪਹਿਲਾਂ ਤਾਂ ਉਹ ਸਾਫ਼ ਮੁੱਕਰ ਗਏ ਜੀ। ਫਿਰ ਅਸੀਂ ਉਹਨਾਂ ਦੀ ਗੱਡੀ ਪਛਾਣ ਲਈ ਵੀ ਇਹ ਗੱਡੀ 'ਚ ਲੈ ਕੇ ਆਏ ਨੇ। ਫਿਰ ਕਹਿੰਦੇ ਉਹ ਅੱਧੇ ਘੰਟੇ ਮਗਰੋਂ ਨਿਕਲੇ, ਕਹਿੰਦੇ ਸਾਨੂੰ ਤਾਂ ਕੁਛ ਨਹੀਂ ਪਤਾ, ਸਾਨੂੰ ਕੁਛ ਨਹੀਂ ਪਤਾ। ਫਿਰ ਉਹ ਕਹਿੰਦੇ ਅਸੀਂ ਲੈ ਕੇ ਜ਼ਰੂਰ ਆਏ ਹਾਂ, ਪਰ ਅਸੀਂ ਪਟਿਆਲੇ ਭੇਜਤਾ ਜੀ, ਪਟਿਆਲੇ ਹੀ CBI ਨੂੰ ਦੇਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਉਹਨੂੰ ਸਹੀ ਸਲਾਮਤ ਘਰਾਂ ਛੱਡਣ ਜੀ, ਅਸੀਂ ਇੰਨੇ ਜੋਗੇ ਨਹੀਂ ਹੈਗੇ ਜੀ। ਸਰ, ਮੈਂ ਬਹੁਤ ਗਰੀਬੀ ਕੱਟ ਰਹੀ ਹਾਂ, ਮੈਂ ਦਿਹਾੜੀਆਂ ਕਰਕੇ ਆਪਣੇ ਬੱਚੇ ਪਾਲ ਰਹੀ ਹਾਂ, ਪੜ੍ਹਾ ਰਹੀ ਹਾਂ ਜੀ। ਮੈਂ ਇੰਨੇ ਜੋਗੀ ਹੈ ਨਹੀਂ ਜਿੰਨਾ ਉਹਨਾਂ ਨੇ ਇਲਜ਼ਾਮ ਲਾਤਾ।
ਨਹੀਂ, ਫਸਾਇਆ ਗਿਆ ਤੁਸੀਂ ਕਹਿੰਦੇ?
ਮੈਂ ਕਿਹਾ ਜੀ ਫਸਾਇਆ ਗਿਆ, ਉਹ ਤਾਂ OTP ਮੰਗੀਆਂ ਨੇ, ਉਹ ਸਾਨੂੰ ਪਤਾ।
ਉਹ ਕੌਣ ਨੇ ਜਿਨ੍ਹਾਂ ਨੇ OTP ਮੰਗੀਆਂ?
ਉਹਨਾਂ ਨੇ OTP ਮੰਗਿਆ, ਉਹ ਕਹਿੰਦੇ ਤੁਹਾਡਾ ਜਿਵੇਂ ਕਹਿ ਦਿੰਦੇ ਆ, ਤੁਹਾਡਾ ਲੋਨ ਬਣ ਰਿਹਾ ਏ, ਵੀ ਤੁਹਾਡਾ ਲੋਨ ਬਣ ਰਿਹਾ, ਤੁਹਾਡਾ ਲੋਨ ਪਾਸ ਹੋ ਗਿਆ। ਨਾਲੇ ਅਸੀਂ ਉਹਨੂੰ ਕਹੀ ਗਏ, ਬੇਟਾ ਕਹੀ ਗਿਆ, ਡੈਡੀ ਇਹੋ ਜਿਹੇ OTP ਨਾ ਦੇ, ਫੇਕ ਹੁੰਦੇ ਨੇ। ਫਿਰ ਕਹਿੰਦਾ ਨਹੀਂ, ਤੁਹਾਨੂੰ ਕੁਝ ਨਹੀਂ ਪਤਾ।
ਨਹੀਂ, ਲੋਨ ਤੁਸੀਂ ਅਪਲਾਈ ਕੀਤਾ ਸੀ ਕੋਈ?
ਉਹਨੇ ਲੋਨ ਅਪਲਾਈ ਕੀਤਾ ਸੀ ਪਹਿਲਾਂ ਤਾਂ। ਜਦ ਉਹਨੇ OTP ਮੰਗਿਆ, ਉਹਨੇ 22 ਦਿਨ ਮੰਗੇ ਸੀ। ਫਿਰ ਉਹਨਾਂ ਨੇ 22 ਦਿਨਾਂ ਮਗਰੋਂ ਫਿਰ ਮੈਸੇਜ ਕੀਤਾ, ਫਿਰ ਉਹਨਾਂ ਨੇ 3 ਮਹੀਨੇ ਮੰਗੇ ਸੀ। ਉਹਨੇ ਜਦ ਵੀ ਸਾਰੀਆਂ OTPਆਂ ਦੇਤੀਆਂ ਸੀ ਸਰ।
ਅੱਛਾ।
ਸਰ, ਆਹੀ ਗੱਲ ਆ ਜੀ, ਉਹ ਫਸਾਇਆ ਗਿਆ ਸਰ। ਉਹਦੇ ਵਿੱਚ ਇੰਨੀ ਉਹ ਨਹੀਂ ਹੈਗੀ ਵੀ ਉਹ ਇੰਨੇ ਜੋਗਾ ਹੋਵੇ। ਸਰ, ਅਸੀਂ 24 ਘੰਟੇ ਸਾਡੇ ਕੋਲ ਰਹਿੰਦਾ ਸੀ, ਮੰਨ ਨਹੀਂ ਸਕਦੇ ਇਹ ਗੱਲ ਵੀ ਉਹਨੇ ਆਹ ਗੱਲ ਕੀਤੀ ਹੋਊਗੀ। ਉਹ ਜਿਹੜੇ ਮੈਸੇਜ ਕੀਤੇ ਨੇ, ਉਹ ਵੀ ਸਾਡੇ ਸਾਹਮਣੇ ਹੀ ਕੀਤੇ ਤੇ ਉਹ ਜਦ ਉਹਨਾਂ ਨੂੰ OTP ਭੇਜ ਰਿਹਾ ਸੀ ਸਰ। ਸਰ, ਮੇਰੀ ਮੰਗ ਆ ਜੀ, ਮੇਰਾ ਪਤੀ ਘਰ ਸਹੀ ਸਲਾਮਤ ਮੇਰੇ ਕੋਲ ਹੋਣਾ ਚਾਹੀਦਾ, ਉਹ ਫਸਾਇਆ ਗਿਆ ਸਰ।
ਠੀਕ ਹੈ।
ਗੁਰਪ੍ਰੀਤ ਨੂੰ ਕਦੋਂ ਤੇ ਕੌਣ ਲੈ ਕੇ ਗਿਆ?
ਉੱਪਰ ਲਓ।
ਗੁਰਪ੍ਰੀਤ ਨੂੰ ਜੀ 2 ਵਜੇ ਆਏ ਨੇ ਉਹ ਲੈਣ, ਤੇ ਮੈਂ ਟੋਕਾ ਕਰਕੇ ਕੱਖਾਂ ਨੂੰ ਜਾਣ ਲੱਗੀ ਰੇਹੜੀ ਨੂੰ, ਉਹ ਤਿੰਨ ਚਾਰ ਬੰਦੇ ਸਾਡੇ ਅੰਦਰ ਵੜ ਗਏ, ਉਹਦੇ ਕੋਲ ਸਾਰਾ ਸਮਾਨ ਲੱਗੇ ਪਏ ਫੋਲਣ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, "ਵੀਰੇ, ਮੈਨੂੰ ਗੱਲ ਦੱਸ ਦਿਓ, ਕੀ ਗੱਲ ਹੋ ਗਈ, ਤੁਸੀਂ ਕਾਹਦੇ ਲਈ ਆਏ ਹੋ?" ਉਹਨਾਂ ਨੇ ਸਾਨੂੰ ਕੋਈ ਗੱਲ ਨਹੀਂ ਦੱਸੀ, ਕਹਿੰਦੇ ਭਾਦਸੋਂ ਥਾਣੇ 'ਚ ਆ ਜਾਇਓ, ਉੱਥੇ ਦੱਸਾਂਗੇ। ਬਸ ਆਹੀ ਗੱਲ ਕਹੀ ਤਾਂ ਮੇਰਾ ਬੱਚਾ ਇੱਥੋਂ ਤੁਰ ਕੇ ਉਹਨਾਂ ਦੇ ਨਾਲ ਚੱਲਣ ਲੱਗਿਆ, ਕਹਿੰਦਾ ਮੈਨੂੰ ਪਰਨਾ ਚੱਕ ਲੈਣ ਦਿਓ। ਉਹਨਾਂ ਨੇ ਪਰਨਾ ਵੀ ਨਹੀਂ ਚੱਕਣ ਦਿੱਤਾ ਉਹਨੂੰ। ਤੇ ਗੱਡੀ ਕੋਲੇ ਜਾ ਕੇ ਮੈਂ ਉਹਨੂੰ ਜੱਫਾ ਪਾ ਲਿਆ। ਮੈਂ ਕਿਹਾ, ਮੈਂ ਨਹੀਂ ਜਾਣ ਦਊਂਗੀ ਮੇਰੇ ਬੱਚੇ ਨੂੰ, ਮੈਂ ਨਹੀਂ ਜਾਣ ਦਊਂਗੀ, ਮੈਨੂੰ ਗੱਲ ਦੱਸ ਦਿਓ। ਮੇਰਾ ਬੱਚਾ ਧੱਕੇ ਨਾਲ ਖੋਹ ਕੇ ਲੈ ਗਏ ਮੇਰੇ ਕੋਲੋਂ।
ਅੱਛਾ, ਕੀ ਗੱਲ ਕੀ ਹੋਈ, ਤੁਹਾਨੂੰ ਦੱਸਿਆ ਨਹੀਂ?
ਕੁਛ ਉਹਨਾਂ ਨੇ?
ਮੈਨੂੰ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ, ਮੈਨੂੰ ਕੁਛ ਨਹੀਂ ਪਤਾ ਲੱਗਿਆ।
ਅੱਛਾ।
ਕੱਲ ਕਿੱਥੋਂ ਆਏ ਸੀਗੇ ਉਹ?
ਸਾਨੂੰ ਇੰਨਾ ਵੀ ਨਹੀਂ ਪਤਾ ਮੈਨੂੰ ਵੀ ਉਹ ਕਿੱਥੋਂ ਆਏ ਤੇ।
ਨਹੀਂ, ਤੁਹਾਡਾ ਬੇਟਾ ਕਿੱਥੋਂ ਆਇਆ?
ਮੇਰਾ ਬੇਟਾ ਆਇਆ ਨੈਣਾ ਦੇਵੀ ਤੋਂ, ਉਹਦੇ ਤਾਏ ਨਾਲ ਗਿਆ ਹੋਇਆ ਸੀ ਨੈਣਾ ਦੇਵੀ ਤੋਂ।
ਅੱਛਾ।
ਉਹ ਅਜੇ ਆ ਕੇ 2 ਮਿੰਟ 10 ਹੋਏ ਹੋਣਗੇ, ਇਹਦੇ ਨਾਲ ਗੱਲਾਂ ਕਰੀਆਂ ਨੇ ਕਿ ਮੈਂ ਕੁੜੀ ਵਾਸਤੇ ਚੂੜੀਆਂ ਲੈ ਕੇ ਆਇਆ, ਤੇਰੇ ਵਾਸਤੇ ਚੂੜੀਆਂ ਲੈ ਕੇ ਆਇਆ ਮੈਂ।
ਹੂੰ।
ਇਹਦੇ ਨਾਲ ਗੱਲ ਕਰਕੇ ਅਜੇ ਉਹ ਪਿਆ ਹੀ ਆ ਬਸ, ਤੇ ਪੂਰਾ ਜਿਹਾ ਲੈ ਕੇ ਪੈ ਗਿਆ। ਮੈਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਉਹ ਕਦ ਸਾਡੇ ਅੰਦਰ ਵੜ ਗਏ ਆ ਕੇ।
ਅੱਛਾ।
ਮੈਂ ਆਪਣੇ ਕੰਮ ਕਰ ਰਹੀ।
ਇਹ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਡੰਗਰ ਕੰਮ ਤਾਂ ਜੀ ਇਹ ਕੁਛ ਨਹੀਂ ਕਰਦਾ ਅਜੇ। ਪਹਿਲਾਂ ਤਾਂ ਇਹ ਗੱਠਾਂ ਗੁੱਠਾਂ ਦੇ ਕੰਮ ਕਰਦਾ ਹੁੰਦਾ ਸੀ, ਟਰਾਲੇ ਚਲਾਉਂਦਾ ਸੀ, ਮਜ਼ਦੂਰੀ ਕਰਦਾ ਸੀ ਬਸ।
ਹੂੰ। ਹੂੰ। ਕਿੰਨੇ ਬੱਚੇ ਕਿੰਨੇ ਨੇ ਇਹਨਾਂ ਦੇ?
ਆ ਹੁਣ ਬੱਚੇ ਦੋ ਬੱਚੇ ਨੇ ਉਹਦੇ,
ਬੱਚੇ ਕਿੰਨੇ?
ਅੱਛਾ, ਪੜ੍ਹਦੇ ਨੇ ਬੱਚੇ?
ਬੱਚੇ ਪੜ੍ਹਦੇ ਨੇ।
ਅੱਛਾ।
ਕਿੰਨੀ ਕੁ ਉਮਰ ਹੋ ਗਈ ਗੁਰਪ੍ਰੀਤ ਦੀ?
40 ਕੁ ਸਾਲ ਦੀ ਉਮਰ।
ਅੱਛਾ, ਇਹ ਜੋ ਇਲਜ਼ਾਮ ਲੱਗੇ ਨੇ ਜਿਸ ਤਰ੍ਹਾਂ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ, ਜਿਵੇਂ ਕਹਿ ਰਹੇ ਕਿ?
ਉਹ ਕਹਿੰਦੇ ਸਿਮ ਕੋਈ ਲੈ ਕੇ ਵਰਤਿਆ ਗਿਆ, ਕੋਈ ਇਦਾਂ ਦਾ ਕੋਈ।
ਮੈਨੂੰ ਕੁਛ ਪਤਾ ਨਹੀਂ, ਮੈਂ ਵੀ ਅਨਪੜ੍ਹ ਹਾਂ ਵੀ ਮੈਨੂੰ ਕੁਛ ਪਤਾ ਨਹੀਂ ਹੈਗਾ
ਅਸੀਂ ਤਾਂ ਯਕੀਨ ਨਹੀਂ ਕਰ ਸਕਦੇ।
ਅੱਛਾ।
ਵੀ ਕੀ ਗੱਲ ਹੋਈ ਹੈ।
ਇਹ ਕਿੱਥੋਂ ਪੁਲਿਸ ਕਿੱਥੋਂ ਆਈ ਸੀਗੀ?
ਪੁਲਿਸ ਦਾ ਮੈਨੂੰ ਕੁਛ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ ਤੇ ਮੈਂ ਕਿਹੜਾ ਕਿਸੇ ਨੂੰ ਜਾਣਦੀ।
ਅੱਛਾ, ਕਿੰਨੇ ਜਣੇ ਆਏ ਸੀ, ਲੱਗਿਆ ਕੁਝ ਪਤਾ ਤੁਹਾਨੂੰ? ਤੁਸੀਂ ਦੇਖੇ ਹੋਣੇ, ਕਿੰਨੇ ਕੁ ਜਣੇ ਸੀ?
ਦੋ ਤਿੰਨ ਜਣੇ ਤੇ ਜਿਹੜੇ ਸਾਡੇ ਕੋਲ ਉੱਥੇ ਖੜੇ ਸੀਗੇ ਅੰਦਰ। ਦੋ ਜਣਿਆਂ ਨੇ ਆ ਕੇ ਸਾਡਾ ਇਹਦਾ ਸਾਰਾ ਕੱਪੜਾ ਲੀੜਾ, ਬੈੱਡ ਬੁੱਡ, ਉਹਦੇ ਬੈਗ ਬੂਗ ਸਾਰਾ ਕੁਛ ਫੋਲ ਫੋਲ ਸਿੱਟ ਕੇ।
ਕੋਈ ਤਲਾਸ਼ੀ 'ਚ ਕੁਝ ਮਿਲਿਆ ਉਹਨਾਂ ਨੂੰ?
ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਅੱਛਾ, ਕੁਝ ਲੈ ਕੇ ਵੀ ਗਏ ਨਾਲ ਉਹ? ਕੋਈ ਤਲਾਸ਼ੀ 'ਚ ਕੋਈ ਸਮਾਨ ਵੀ ਲੈ ਕੇ ਗਏ ਨਾ?
ਨਾ ਜੀ ਨਾ, ਕੁਛ ਮੁੰਡੇ ਨੂੰ ਇਕੱਲੇ ਨੂੰ ਲੈ ਕੇ, ਇੱਕ ਉਹਦਾ ਫੋਨ ਲੈ ਗਏ, ਇੱਕ ਮੇਰੀ ਛੋਟੀ ਨੂੰਹ ਦਾ ਫੋਨ ਲੈ ਗਏ, ਹੋਰ ਕੁਛ ਨਹੀਂ ਲੈ ਗਏ।
ਇਕੱਲੇ ਨੂੰ ਲੈ ਕੇ ਮੁੰਡੇ ਨੂੰ? ਦੋ ਫੋਨ ਲੈ ਕੇ ਗਏ ਨੇ।
ਹਾਂਜੀ, ਦੋ ਫੋਨ ਲੈ ਗਏ।
ਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ। ਉਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀਓਨੇਜ ਨੈਟਵਰਕ ਨੂੰ ਬਰਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗੁਆਂਢੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ। ਇਹ ਭਾਦਸੋਂ ਏਰੀਏ 'ਚ ਅਫੀਸ਼ੀਅਲ ਸੀਕ੍ਰੇਟ ਐਕਟਸ ਦਾ ਮੁਕੱਦਮਾ ਅਸੀਂ ਦਰਜ ਕੀਤਾ ਹੈ। ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਰਨੈਲ ਸਿੰਘ ਹੈਗਾ, ਬੇਸਿਕਲੀ ਇਹਨੂੰ ਗੁਆਂਢੀ ਮੁਲਕ ਦੀ ਕੰਟਰੀਆਂ ਨੇ ਹਨੀ ਟਰੈਪ ਕੀਤਾ ਸੀ। ਸੋਸ਼ਲ ਮੀਡੀਆ ਪਲੈਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ ਟਰੈਪ ਕੀਤਾ ਗਿਆ। ਜਦੋਂ ਇਹ ਹਨੀ ਟਰੈਪ ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ WhatsApp number activate ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗੁਆਂਢੀ ਮੁਲਕ 'ਚ ਬੈਠੇ ਜਿਹੜੇ ਦੇਸ਼ ਵਿਰੋਧੀ ਅਨਸਰ ਆ ਉਹ ਉਸ ਇੰਡੀਅਨ WhatsApp number ਦੀ ਵਰਤੋਂ ਕਰ ਸਕਣ। ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਕੰਟੋਨਮੈਂਟ ਦੀ ਲੋਕੇਸ਼ਨਾਂ, ਉਹਨਾਂ ਦੀ ਫੋਟੋਆਂ ਵਗੈਰਾ ਇਹਦੇ ਤੋਂ ਮੰਗਵਾਈਆਂ ਜਾਂਦੀਆਂ ਸੀ ਤੇ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੈਨੀਫਿਟ ਉਹ ਦਿੱਤੇ ਜਾਂਦੇ ਸੀ। ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਆ ਜਿਹਦੇ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗੁਆਂਢੀ ਮੁਲਕ 'ਚ ਭੇਜ ਰਿਹਾ ਸੀ।
ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ। ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗੁਆਂਢੀ ਮੁਲਕ ਪਾਕਿਸਤਾਨ 'ਚ ਬੈਠੇ ਦੇਸ਼ ਵਿਰੋਧੀ, ਭਾਰਤ ਵਿਰੋਧੀ ਅਨਸਰ ਨੇ, ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਠੱਲ ਵੀ ਪਊਗੀ, ਕਿਉਂਕਿ ਇਹੋ ਜਿਹੇ ਹਨੀ ਟਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ 'ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਏ ਦੀ ਕੰਟੋਨਮੈਂਟ ਦੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਆ, ਇਹ ਉੱਥੇ ਲੀਕ ਕਰਦਾ ਸੀ। ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ, ਇਹਦੀ ਸਾਇੰਟੀਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂ ਕਿ ਇਸ ਨੈਟਵਰਕ 'ਚ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਲੋਕ ਇਨਵੋਲਵਡ ਆ, ਜਿਹੜੇ ਕਿ ਗੁਆਂਢੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨਸ ਭੇਜਦੇ, ਉਹ ਵੀ ਅਸੀਂ ਅਰੈਸਟ ਕਰਾਂਗੇ। ਇਹਦੇ 'ਚ ਇਹ ਪਿਛਲੇ 1-1.5 ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ।
ਸਰ, ਕਿੰਨੀ ਦੇਰ ਤੋਂ ਇਹ ਕਾਰਵਾਈ? ਪਾਕਿਸਤਾਨ ਵੀ ਜਾ ਕੇ ਆਏ ਜੀ?
ਇਹ ਅਜੇ ਇਹਦੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ, ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਬਾਹਰ ਕਾਫੀ ਲਿੰਕੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫੋਰਮੇਸ਼ਨ ਆ, ਉਹ ਬਾਹਰ ਜਿਹੜੀ ਆ ਭੇਜ ਰਿਹਾ ਸੀ।
ਸਰ, ਡਾਕੂਮੈਂਟਸ ਕੀ ਕੀ ਮਿਲੇ ਇਹਨਾਂ ਨੂੰ?
ਦੇਖੋ ਜੀ, ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ, ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਨੇ। ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਇਹਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਇਹਨੂੰ ਕੋਈ ਡਾਕੂਮੈਂਟ ਜਾਂ ਇਨਫੋਰਮੇਸ਼ਨ ਦੇ ਰਿਹਾ ਸੀ, ਉਹ ਵੀ ਅਸੀਂ ਵੈਰੀਫਾਈ ਕਰਾਂਗੇ।
ਕਰਦਾ ਕੀ ਸੀ ਜੀ, ਕੰਮ ਕੀ ਕਰਦਾ ਜੀ?
ਸਰ, ਪਟਿਆਲੇ ਦੀ ਪ੍ਰੋਫਾਈਲ ਕੀ ਹੈ ਜੀ?
ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮੀਨਲ ਪਿਛੋਕੜ ਤੇ ਹੈਗਾ ਨਹੀਂ, ਇਹ ਆਮ ਛੋਟਾ ਮੋਟਾ ਵਪਾਰੀ ਸੀਗਾ, ਪਰੰਤੂ ਅਸੀਂ ਕਾਫੀ ਸਮੇਂ ਤੋਂ ਇਹਦੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਸ਼ੱਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮੋਨੀਟਰ ਕਰ ਰਹੇ ਸੀ ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀਡੀ ਗੁਰਬੰਸ ਬੈਂਸ, ਡੀਐਸਪੀ ਨਾਭਾ ਤੇ ਐਸਐਚਓ ਭਾਦਸੋਂ ਗੁਰਪ੍ਰੀਤ ਹਾਂਡਾ ਨੇ ਕਾਫੀ ਇਹਦੇ 'ਚ ਐਫਰਟ ਕਰਕੇ ਇਹਨੂੰ ਰਾਉਂਡ ਅਪ ਕੀਤਾ।
ਸਰ, ਕੋਈ ਟ੍ਰਾਂਸਫਰ ਵੀ ਹੈ ਜੀ, ਬੈਂਕ ਟ੍ਰਾਂਸਫਰ?
ਸਰ, ਕੋਈ ਸੈਂਟਰ ਨਾਲ ਵੀ ਕੋਈ ਏਜੰਸੀ ਨਾਲ ਤਾਲੁਕਾਤ ਹੈ?
ਦੇਖੋ, ਜਦੋਂ ਵੀ ਕੋਈ ਅਜਿਹਾ ਸ਼ਖਸ ਫੜਿਆ ਜਾਂਦਾ ਆ ਜਿਹਦਾ ਗੁਆਂਢੀ ਮੁਲਕ 'ਚ ਕੋਈ ਇਨਫੋਰਮੇਸ਼ਨ ਦੇ ਆਦਾਨ ਪ੍ਰਦਾਨ ਦਾ ਰੋਲ ਉਹਦਾ ਸਾਹਮਣੇ ਆਉਂਦਾ ਹੈ, ਤੇ ਅਸੀਂ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਇੰਟਰੋਗੇਸ਼ਨ 'ਚ ਸੈਂਟਰਲ ਏਜੰਸੀਜ਼ ਨੂੰ ਵੀ ਸ਼ਾਮਿਲ ਕੀਤਾ ਜਾਵੇ।
ਕੋਈ ਟ੍ਰਾਂਜੈਕਸ਼ਨ ਸ਼ੋ
ਸਰ, ਕੋਈ ਟ੍ਰਾਂਜੈਕਸ਼ਨ ਬੈਂਕ ਦੀ ਸਰ?
ਹਾਂਜੀ, ਕੋਈ ਦੋ ਤਿੰਨ ਟ੍ਰਾਂਜੈਕਸ਼ਨਸ ਕੋਈ 20,000, ਕੋਈ 30,000 ਦੀਆਂ ਸਾਹਮਣੇ ਆਈਆਂ ਨੇ ਤੇ ਅਸੀਂ ਉਹ ਫਾਈਨੈਂਸ਼ੀਅਲ ਨੈਟਵਰਕ ਵੀ ਪੂਰਾ ਇਹਦੇ 'ਚ ਬਸਟ ਕਰਾਂਗੇ।
ਸਰ, ਭਾਦਸੋਂ ਦਾ ਹੀ ਰਹਿਣ ਵਾਲਾ ਹੈ, ਕੋਈ ਪਿੰਡ ਦਾ?
ਇਹ ਭਾਦਸੋਂ ਦਾ ਹੀ ਰਹਿਣ ਵਾਲਾ ਜੀ।
ਸਰ, ਅੱਜ ਦੇ ਨੌਜਵਾਨ ਨੂੰ ਕੋਈ ਤੁਸੀਂ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ, ਕਿਉਂਕਿ ਬਹੁਤ ਸਾਰੇ ਲੋਕ ਹਨੀ ਟਰੈਪ ਕਰ
Thank you. ਦੇਖੋ ਜੀ, ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੁਧਾਰੀ ਤਲਵਾਰ ਆ। ਸੋਸ਼ਲ ਮੀਡੀਆ ਤੇ ਤੁਹਾਨੂੰ ਕਿਸੇ ਪ੍ਰਕਾਰ ਦੇ ਮਾਇਆ ਜਾਲ 'ਚ, ਹਨੀ ਟਰੈਪ 'ਚ ਫਸਾ ਕੇ ਜੇਕਰ ਪੰਜਾਬ ਵਿਰੋਧੀ ਤੇ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਨੇ ਉਹ ਕੋਈ ਵੀ ਇਹੋ ਜਿਹੀ ਘਟਨਾ ਨੂੰ ਅੰਜਾਮ ਤੁਹਾਡੇ ਰਾਹੀਂ ਦਿੰਦੀਆਂ ਨੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਇਸ ਕਰਕੇ ਸੋਸ਼ਲ ਮੀਡੀਆ ਪਲੇਟਫਾਰਮਸ ਦੀ ਵਰਤੋਂ ਜਿਹੜੀ ਆ ਉਹ ਬੜੀ ਸਾਵਧਾਨੀ ਨਾਲ ਕੀਤੀ ਜਾਵੇ।